ਰਾਂਝੇ ਪੱਟੀ ਦੇ ਕਬੱਡੀ ਕੱਪ ਦੀ ਹੋਵੇਗੀ। ਆਹ ਖਿਡਾਰੀ, ਆਹ ਖਿਡਾਰੀ
ਮਾਨ ਲਓ ਸਾਹਮਣੇ ਇੱਕ ਪਾਸੇ ਕਹਿੰਦੇ ਪਾਸੇ ਇੱਕ ਪਾਸੇ ਕਹਿੰਦੇ ਕਾਲਾ ਏ ਮੇਰੇ ਵੀਰੋ, ਇੱਕ ਪਾਸੇ ਕਾਲਾ। ਇਧਰ ਕਲਿਆਣਾ ਵਾਲਾ ਨਿੱਕੂ, ਆ ਨਿੱਕੂ ਦਾ ਵੀਰ ਹੈ।
ਪੈਂਦੀ ਹੋਈ ਰੇਡ, ਇਧਰਲੇ ਪਾਸੇ ਚਰਨੀ ਰਾਏ ਧਰਾਣੇ ਵਾਲਾ, ਪਰ ਦੂਸਰੇ ਪਾਸੇ ਪੱਟੀ ਖੁੱਚ।
ਚੱਲੀ ਜਾਂਦੇ ਆ, ਪੜਾਕੇ ਦੀ ਬੰਬ ਹੀ ਚੱਲੀ ਜਾਂਦੇ ਆ ਕਿ Amargarh ਵਾਲੇ ਕਹਿੰਦੇ ਕੱਢਣਾ ਕਰੰਟ ਹੈ। ਹੁਣ ਸਾਰਾ ਪਿੰਡ ਨਾਲ ਖੜਾ, ਖੁਸ਼ ਸਰਪੰਚ ਹੈ। ਓਕੇ ਨਾਲ ਖੋਲਣ ਸਿਰ। ਉਹ ਪਹਿਲੇ ਸੈਮੀਫਾਈਨਲ ਦੀ ਦਬੜੀ ਖਾਨੇ ਵਾਲਿਆ ਪਹਿਲੀ ਰੇਡ ਪੈ ਗਈ ਆ। ਠੂਲੀ ਵਾਲਾ ਪਿੰਡ ਹੈ, ਠੂਲੀ ਵਾਲ, ਗੱਜਣਵਾਲ, ਹਰਖੋਵਾਲ, ਫੁੱਲਾਂਵਾਲ, ਢੇਰੀਵਾਲ, ਚੰਨਣਵਾਲ, ਇਹ ਪਿੰਡ ਕਹਿੰਦੇ ਵਾਲ ਨਾਮ ਦੇ ਨਾਲ ਪ੍ਰਸਿੱਧ ਹੈ। ਇਧਰ ਕਲਿਆਣਾ ਵਾਲਾ ਨਿੱਕੂ, ਆ ਨਿੱਕੂ ਦਾ ਵੀਰ ਹੈ। ਭਾਈ ਮਾਰਦੇ ਭਾਈ ਹੀ ਗੱਲ ਲਾਉਂਦੇ, ਕੁੱਲ ਚੀਜ਼ ਮੁੱਲ ਮਿਲਦੀ, ਜੰਮੇ ਨਾਲ ਦੀ ਕਿਤੋਂ ਨਹੀਂ ਮੁੱਲ ਥਿਆਉਂਦੇ। ਇਹ ਪੁਆਇੰਟ ਕਹਿੰਦੇ ਠੂਲੀ ਵਾਲੀਆ ਮਨਦੀਪ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਆਹ ਖਿਡਾਰੀ ਦਾ ਕਹਿੰਦੇ ਰਾਏ ਧਰਾਣਾ ਪਿੰਡ ਹੈ, ਇਹਦਾ ਚਰਨੀ ਨਾਂ ਹੈ। ਸਾਹਮਣੇ ਚਾਰ ਕਾਲਾ ਤਿਆਰ ਹੈ ਔਰ ਦੇਖਦਾ ਵੀ ਨੌਜਵਾਨ ਗਿੰਦੀ ਵਰਗੇ, ਦੀਪੇ ਵਰਗੇ, ਉਹ ਚਾਰ ਤਿਆਰ ਆ। ਦਬੜੀ ਖਾਨੇ ਵਾਲਾ ਬਾਈ ਗੱਲ ਕਰੂਗਾ।
ਆਓ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਇਹ ਹੈ ਚਰਨੀ ਰਾਏ ਧਰਾਣੇ ਦੀ ਧਰਤੀ ਦੇ ਦੁਨੀਆ ਦਾ ਰੁਸਤਮ, ਦੁਨੀਆ ਦਾ ਸੁਪਰ ਡੁਪਰ ਖਿਡਾਰੀ ਮੇਰੇ ਵੀਰੋ। ਅੱਜ ਦੇ ਸਮੇਂ ਦੇ ਵਿੱਚ ਆਹ ਚੁੰਬਰਾਂ ਦਾ ਨਾਂ ਚੱਲਦਾ ਹੈ, ਆਹ ਚੁੰਬਰਾਂ ਦਾ ਜ਼ਿਕਰ ਹੁੰਦਾ ਹੈ, ਪਰ ਉਧਰਲੇ ਪਾਸੇ ਕਲਿਆਣਾ ਵਾਲੇ ਚਾਰ ਨੇ, ਚਾਰੇ ਹੀ ਸੁਪਰਸਟਾਰ ਹੈ ਮੇਰੇ ਵੀਰੋ।
ਲਓ ਚਾਰ ਦਬੜੀ ਖਾਨੇ ਵਾਲਿਆ ਖੇਡ ਦੇ ਮੈਦਾਨੀ ਪਾਉਂਦਾ ਮੋਰ ਵਾਂਗੂ ਪੈਣ ਜੀ, ਨਾ ਇਹਦਾ ਮੋਟਾ ਲੋਕੋ ਗੋਤ ਇਹਦਾ ਚਹਿਲ ਜੀ। ਆ ਚਹਿਲ ਪਰਿਵਾਰ ਦਾ ਹਰਪ੍ਰੀਤ ਸਿੰਘ ਮੋਟਾ ਏ, ਪਰ ਮਨਦੀਪ ਸਿੰਘ ਹੈ।
ਇਹ ਇਹ ਨਿੱਕੂ ਹੈ, ਇਹ ਅੱਜ ਹਰਖਿਆ ਵਾ, ਇਹ ਅੱਜ ਤੁੰਨ ਤੁੰਨ ਕੇ ਜੱਫੇ ਸੁਬਾਹ ਤੋਂ ਲਾ ਰਿਹਾ ਹੈ। ਲੋ ਇਹਦਾ ਵੀ ਧੰਨਵਾਦ ਹੈ। ਪਰ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਆਹ ਮੁੰਡਾ ਦਾ ਕਹਿੰਦੇ ਵੀ ਆਹ ਕੈਨੇਡਾ ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਇਹ ਟੋਰਾਂਟੋ ਸ਼ਹਿਰ ਵਾਲਾ
ਲਓ ਟੋਰਾਂਟੋ ਤੋਂ ਪੁੱਜਿਆ ਹੋਇਆ ਆਓ ਸਾਹਮਣੇ ਮੇਰੇ ਵੀਰੋ ਮਣੀ ਕਹਿੰਦੇ ਇਸ ਵੇਲੇ ਕਲਿਆਣਾ ਵਾਲਾ, ਜਲਾਲ ਵਾਲਾ ਕਾਲਾ ਵੀ ਬਾਈ ਪੁੱਜਿਆ ਹੋਇਆ। ਲਓ ਸਾਹਮਣੇ ਇੱਕ ਪਾਸੇ ਇੱਕ ਪਾਸੇ ਕਹਿੰਦੇ ਕਾਲਾ ਏ ਮੇਰੇ ਵੀਰੋ, ਇੱਕ ਪਾਸੇ ਕਾਲਾ ਤੇ ਮਣੀ ਕਿ ਟੋਰਾਂਟੋ ਦੀਆਂ ਸੜਕਾਂ ਤੇ ਰੋਇਆ ਗੱਭਰੂ ਸਿਰਾਂ ਉੱਤੋਂ ਉੱਡਦੇ ਜਹਾਜ਼ ਵੇਖ ਕੇ, ਹੱਥ ਨੇ ਸਵੇਰੇ ਸਾਲੀ ਅੱਗ ਲੱਗਦੀ ਰੀਲਾਂ ਉੱਤੇ ਨੱਚਦਾ ਪੰਜਾਬ ਵੇਖ ਕੇ।
ਰੀਲਾਂ ਉੱਤੇ ਨੱਚਦਾ ਆ ਪੰਜਾਬ ਵੇਖ ਕੇ। ਇਹ ਗੱਲ ਸੱਚੀ ਹੈ, ਪਰ ਆ ਕਹਿੰਦੇ ਵੀ ਠੂਲੀ ਵਾਲੇ ਪਿੰਡ ਦਾ ਹੈ, ਪਰ ਉਧਰ ਤਿੰਨ ਭਰਾਵਾਂ ਨੇ ਚੱਲ ਆਈ ਹੈ, ਪਰ ਆ ਜਸ਼ਨ ਇਹ ਵੀ ਚਹੇਤਾ, ਇਹ ਨਿੱਕੂ ਦਾ ਵੀਰ ਹੈ। ਅੱਜ ਦੇ ਸਮੇਂ ਦਾ ਆ ਵੀ ਨੌਜਵਾਨ ਦੇ ਚਰਚੇ ਹੈ, ਇੰਸਟਾਗ੍ਰਾਮ ਸੋਸ਼ਲ ਮੀਡੀਆ ਤੇ ਜਸ਼ਨ ਦੇ ਵੀ ਚਰਚੇ ਹੈ, ਇਹਦੇ ਵੀ ਚਰਚੇ ਹੈ। ਲੋਕ ਖੇਡ ਮੈਦਾਨ ਦੇ ਵਿੱਚ ਅਗਲੀ ਰੇਡ ਪਾਉਣ ਦੇ ਲਈ ਨੌਜਵਾਨ ਸੈਦੋ ਕੇ ਵਾਲਿਆ ਚੱਕ ਮੈਕ ਤੇ ਕਰ ਗੱਲ ਮੁੰਡੇ ਦੀ ਪੈਂਦੀ ਹੋਈ ਰੇਡ ਦੀ।
ਲਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਅਗਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ ਠੂਲੀਵਾਲ ਦੀ ਧਰਤੀ ਦਾ ਮਨਦੀਪ ਸਿੰਘ ਮੇਰੇ ਵੀਰੋ। ਇੱਕ ਕੰਨੀ ਤੇ ਗਿੰਦੀ ਹੈ, ਨਾਲ ਕਾਲਾ, ਨਾਲ ਦੀਪਾ, ਨਾਲ ਕਹਿੰਦੇ ਕੋਟ ਭਾਈ ਵਾਲਾ। ਲਓ ਸਾਹਮਣੇ ਆ ਖਿਡਾਰੀ ਕੈਨੇਡਾ ਖੇਡਿਆ, ਆ ਗਿੰਦੀ ਆ ਇਹਦਾ ਮੇਰੇ ਵੀਰੋ Ugoke ਪਿੰਡ ਹੈ। ਆਹ ਦੇਖਣਾ ਭਰਿਆ ਧੌਣ ਤੇ ਹੱਥ ਬਣ ਗਈ ਗੱਲ। ਬੱਲੇ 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 ਬੱਲੇ, ਸਿਰਾ ਸਿਰਾ ਸਿਰਾ, ਐਂਡ
ਆਓ ਬੱਲੇ ਬੱਲੇ, ਆਓ ਸਿਰਾ ਐਂਡ ਅੱਤ ਐਨ ਕਹਾਣੀ ਟਿਕਾਣੇ ਲਾਤੀ ਨੌਜਵਾਨ ਨੇ।
ਅੱਤ ਹੋਈ ਪਈ ਆ ਮੇਰੇ ਵੀਰੋ, ਐਨ ਸਿਰਾ ਲੱਗਿਆ ਪਿਆ ਅੱਜ ਅਮਰ।
ਓਏ ਦਰਸ਼ਕ ਵੀਰੋ ਜਿਹੜੇ ਨਜ਼ਾਰਾ ਹੁੰਦਾ ਪਿਆ, ਲਲਕਾਰਾ ਮਾਰ ਦਿਓ ਉੱਚੀ ਦੇ।
ਲਲਕਾਰੇ ਤੇ ਲਲਕਾਰਾ।
ਓ ਲਲਕਾਰੇ ਤੇ ਲਲਕਾਰਾ ਅੱਜ ਅਮਰਗੜ੍ਹ ਦੀ ਧਰਤੀ ਤੇ। ਉਹ ਵੱਡਾ ਮੇਲਾ, ਵੱਡਾ ਇਕੱਠ, ਪਰ ਕਲਿਆਣਾ ਵਾਲਾ ਪ੍ਰਦੀਪ ਸਿੰਘ ਟਿੱਕੂ ਤੇ ਜਲਾਲ ਵਾਲਾ ਕਾਲਾ ਦੇਖਦਾ ਹੈ, ਪੁਰਾਣਾ ਖਿਡਾਰੀ ਹੈ ਤੇ ਮੈਂ ਟਿੱਕੂ ਕਲਿਆਣਾ ਨਾਲ ਬੜਾ ਪਿਆਰ ਹੈ। ਉਧਰ ਸਾਡੇ ਰਾਜਾ ਚੌਲ ਸਲੇਮਪੁਰ ਵਾਲੇ, ਨਾਲ ਦੀਪੂ ਯੂ ਐਸ ਏ ਵਾਲੇ ਤੇ ਨਾਲ ਕਹਿੰਦੇ ਵੀ ਸੋਨਾ ਹੁੰਦਲ, ਇਹਨਾਂ ਵੱਲੋਂ ਵੱਡੇ ਮਾਣ ਸਨਮਾਨ।
ਵੱਡੇ ਮਾਨ ਸਨਮਾਨ। ਲਓ ਸਾਹਮਣੇ ਇੱਕ ਪਾਸੇ ਕਹਿੰਦੇ ਆਓ ਸਾਹਮਣੇ ਨੌਜਵਾਨ ਗੱਭਰੂ ਮੇਰੇ ਵੀਰ Ugoke ਵਾਲਾ ਦੀਪਾ ਏ, ਜਿਹਨੇ ਲਾ ਕੇ ਸਿਰੇ ਦਾ ਜੱਫਾ, ਇੱਧਰ ਜੱਫਾ ਉਧਰ ਜੱਫਾ। ਲੈ ਵੀ ਅਮਰਗੜ੍ਹ ਵਾਲਿਆ ਅੱਜ ਤੇ ਦੁਨੀਆ
ਜੱਫੇ ਤੇ ਜੱਫਾ, ਫੋਰ ਜੱਫਾ।
ਪੁਲਿਸ ਪ੍ਰਸ਼ਾਸਨ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਜਸ਼ਨ ਦੇ ਦੋ ਜੱਫਿਆਂ ਦਾ ਕਹਿੰਦੇ ਟਾਈਗਰ ਸਪੋਰਟਸ ਕਬੱਡੀ ਕਲੱਬ ਤਰੰਗੇ ਵੱਲੋਂ ਮੇਰੇ ਵੀਰੋ ਕਹਿੰਦੇ ਪੰਜ ਸੌ ਆ। ਜਸ਼ਨ ਦੇ ਦੋ ਜੱਫੇ ਸ਼ਿੰਦਰ ਸਮਰਾ ਜੀ, ਸੁਖਦੇਵ ਸਮਰਾ ਜੀ, ਨਾਲ ਅਮਰਗੜੀਆ ਦੀਪੂ ਕਹਿੰਦੇ ਦੀਪੂ ਤੇ ਮਾਣ ਕਰਦੇ ਆ ਸਮਰਾ ਪਰਿਵਾਰ। Tiger sports kabaddi club Tauranga New Zealand ਦੀ ਗੱਲ ਆ। ਲਓ ਸਾਹਮਣੇ ਇਸ ਵੇਲੇ ਟੋਰਾਂਟੋ ਟੋਰਾਂਟੋ ਤੋਂ ਪੁੱਜਿਆ ਹੋਇਆ ਨੌਜਵਾਨ ਇਹ ਅਮਰ ਮੇਰੇ ਵੀਰ ਅਮਰਗੜ੍ਹ ਦੀ ਖੇਡ ਗਰਾਊਂਡ ਦੇ ਵਿੱਚ ਨੌਜਵਾਨ ਕਲਿਆਣਾ ਵਾਲਾ ਮਣੀ ਹੈ, ਸਾਹਮਣੇ ਚਾਰ ਹੈ ਔਰ ਦੇਖਣਾ ਵੀ ਕੋਟ ਭਾਈ ਵਾਲਾ ਇਹ ਕਹਿੰਦੇ ਸੋਨੂ ਹੈ। ਮੋਨੂ
ਇਹ ਇਹ ਸੋਨੂ ਹੈ, ਇਹ ਮੋਨੂ ਦਾ ਵੀਰ ਹੈ, ਇਹ ਮੋਨੂ ਦਾ ਵੀਰ ਸੋਨੂ ਮੇਰੇ ਵੀਰੋ, ਜਿਹੜਾ ਤਗੜੇ ਜੱਫੇ ਲਾਉਂਦਾ ਹੋਇਆ, ਇਹ ਤਗੜੇ ਤਗੜੇ ਧਾਵੀਆਂ ਨੂੰ ਰੋਕਣ ਦੀ ਜੁਰਤ ਰੱਖਦਾ ਹੈ। ਉਹ ਖੇਡ ਮੈਦਾਨ ਦੇ ਵਿੱਚ ਅਗਲੀ ਰੇਡ ਠੂਲੀ ਵਾਲੇ ਪਿੰਡ ਦਾ ਨੌਜਵਾਨ ਆਹ ਪੋਲੇ ਪੋਲੇ ਕਦਮਾਂ ਦੇ ਨਾਲ ਧਰਦਾ ਹੋਇਆ ਵਿਰੋਧੀਆਂ ਦੇ ਵਿਹੜੇ ਕਦਮ। ਉਧਰ ਕਹਿੰਦੇ ਵੀ ਉਨੱਤੀ ਤੇ ਤੀਹ ਨਵੰਬਰ ਰਾਏਪੁਰ ਰਾਂਝੇ ਪੱਟੀ ਦੇ ਕਬੱਡੀ ਕੱਪ ਦੀ ਹੋਵੇਗੀ। ਆਹ ਖਿਡਾਰੀ, ਆਹ ਖਿਡਾਰੀ
ਸਵਾਲ ਵਾਹਿਗੁਰੂ ਮਿਹਰ ਕਰੇ।
ਬਚ ਬਚ ਕੇ, ਵਾਹਿਗੁਰੂ ਮਿਹਰ ਕਰੇ।
ਤੇ ਸਵਾ ਸਮੁੰਦਰ ਚੱਲਦੇ ਰਹਿਣੇ।
ਵੀ ਸਾਨੂੰ ਕੋਈ ਗ੍ਰਾਂਟ ਦੇ ਜਾਣ, ਪਰ ਮੁਸ਼ਕਲ ਲੱਗਦਾ ਹੈ, ਮੁਸ਼ਕਲ ਲੱਗਦਾ ਹੈ ਵੀ ਕੀ ਆ ਕੋਈ ਗ੍ਰਾਂਟ।
ਲਓ ਰੇਡ ਪੈ ਗਈ ਬਾਈ, ਰੇਡ ਪੈ ਗਈ, ਹੁਣ ਨਾ ਗੱਲ ਤੋਰੀ ਬਾਈ, ਰੇਡ ਪੈ ਗਈ। ਸਭ ਇੱਕ ਬਾਣੀ ਦੇ ਬੱਚੇ, ਉਹ ਤਾਂ ਕਹਿਣਾ ਹੁਣੇ ਦਿਨ ਅੱਛੇ। ਲਓ ਰੇਡ ਕਹਿੰਦੇ ਚਰਨੀ ਰਾਏ ਧਰਾਣੇ ਦੀ ਧਰਤੀ ਦੇ ਮੇਰੇ ਵੀਰੋ। ਕਬੱਡੀ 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 ਕਬੱਡੀ, ਚਾਰ ਚਾਰਾਂ ਚੋਂ ਪਰ ਪੁਆਇੰਟ ਕਹਿੰਦੇ ਚਰਨੀ ਰਾਏ ਧਰਾਣੇ ਦੀ ਧਰਤੀ ਦਾ। ਝੰਡਾ ਬੰਨੇ ਵਾਲਾ ਜੱਗੀ ਬਾਈ ਜਰਮਨ ਤੋਂ, ਹੈਰੀ ਭੁੱਲਰ ਹੁਰੀ ਮੇਰੇ ਵੀਰੋ, ਉਹ ਵੀ ਬਾਈ ਕਹਿੰਦੇ ਜਰਮਨ ਤੋਂ, ਟੋਨੀ ਸੇਖੋ ਹੁਰੀ ਤੇ ਨਾਲ ਸਾਡਾ ਗੋਲਡੀ ਬਾਈ ਇਟਲੀ ਤੋਂ, ਕਾਲਾ ਇਟਲੀ ਤੋਂ, ਸਾਰੇ ਵੀਰ ਲਾਈਵ ਆਨੰਦ ਮਾਰ ਰਹੇ ਆ। ਔਰ ਨਵ ਭੁੱਲਰ ਹੋਣਾ ਦਾ, ਜਗਜੀਤ ਭੁੱਲਰ ਹੋਣਾ ਦਾ ਵੱਡਾ ਧੰਨਵਾਦ ਹੈ, ਜਸ ਭੁੱਲਰ ਦਾ। ਲਓ ਸਾਹਮਣੇ ਇਸ ਵੇਲੇ ਸਿਰੇ ਦੀ ਟੱਕਰ, ਬੱਲੇ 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 ਬੱਲੇ, ਨਿੱਕੂ ਦਾ ਵੀਰ ਜਸ਼ਨ ਤੇ ਮੋਟਾ ਮੇਰੇ ਵੀਰੋ। ਪਰ ਪੁਆਇੰਟ ਕਹਿੰਦੇ ਇਸ ਵੇਲੇ ਧਾਵੀ ਦਾ, ਪੁਆਇੰਟ ਰੇਡਰ ਦਾ।
ਉਹ ਪੁਆਇੰਟ।
ਫੁੱਟਬਾਲ ਵਾਲੇ, ਵਾਲੀਬਾਲ ਵਾਲੇ ਸਾਰੇ ਖਿਡਾਰੀਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਸ਼ੰਟੀ, ਕੀ ਗੱਲ ਹੈ? ਜਦੋਂ ਮੈਚ ਜਦੋਂ ਮੈਚ ਗਰਮ ਹੁੰਦਾ ਹੈ ਤਾਂ ਪਲੇਅਰ ਠੰਡੇ ਹੋ ਜਾਂਦੇ ਆ।
ਸ਼ਾਂਤੀ
ਔਰ ਕੀ ਚੱਕਰ ਹੈ?
ਸ਼ਾਂਤੀ
ਆ ਚਲੋ, ਤੀਜੀ ਬੰਦ ਹੈ ਤੇ ਨੌਜਵਾਨ ਨੇ ਸੱਚਾਈ ਲੋ। ਖੇਡ ਮੈਦਾਨ ਵਿੱਚ ਚਰਨੀ ਆ ਗਿਆ, ਇਹ ਰਾਏ ਘਰਾਣੇ ਦੀ ਧਰਤੀ ਦਾ ਨੌਜਵਾਨ ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੋਇਆ। ਪੈਂਦੀ ਹੋਈ ਰੇਡ ਇਧਰਲੇ ਪਾਸੇ ਚਰਨੀ ਰਾਏ ਘਰਾਣੇ ਵਾਲਾ, ਪਰ ਦੂਸਰੇ ਪਾਸੇ ਪੱਟੀ ਖੁੱਚ ਕਿ ਖੁੱਚ ਕਬੱਡੀ ਕਬੱਡੀ ਵਿੱਚ ਬੜੀ ਔਖੀ ਲਾਉਣੀ ਹੁੰਦੀ ਧਾਕ ਮਿੱਤਰੋ।
ਦਾ ਮਿਹਨਤਾਂ ਦੇ ਨਾਲ ਸਭ ਲੱਗਦੇ ਆ ਖਾ ਕੇ ਖੁਰਾਕ ਮਿੱਤਰੋ।
ਹੱਥਾਂ ਮਿਹਨਤਾਂ ਦੇ ਨਾਲ
ਕਿਵੇਂ ਹੋ ਫਿਰ Amargarh ਵਾਲਿਓ, ਆ ਰਿਹਾ ਨਾ ਸਵਾਦ? ਕਿਆ ਬਾਤ, ਕਿਆ ਬਾਤ, ਕਿਆ ਬਾਤ, ਐਨ ਨਜ਼ਾਰਾ ਵੱਜਿਆ ਪਿਆ ਮੇਰੇ ਵੀਰੋ। ਲਓ ਸਾਹਮਣੇ ਅਗਲੀ ਰੇਡ ਠੂਲੀਵਾਲ ਦੀ ਧਰਤੀ ਦਾ ਨੌਜਵਾਨ ਗੱਭਰੂ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ।
ਵਾਹ ਵਾਧਾ ਹੋਇਆ ਠੁੱਲੀ ਵਾਲੇ ਦਾ। ਤੀਹ ਸਕਿੰਟ ਦੇ ਹੁਣ ਘੜੀ ਲੱਗੀ ਹੋਈ ਹੈ, ਘੜੀ ਲੱਗੀ ਹੋਈ ਹੈ।
ਉਧਰ ਜ਼ਿਆਦਾ ਫੌਜੀ ਵਿੱਕੀ ਬਠਿੰਡਾ, ਹਰਮਨ ਪੁੱਛੋ, ਕਿੱਦਾ ਪੁੱਛੋ, ਪੰਮਾ ਪੁੱਛੋ, ਕਰਨ ਪੁੱਛੋ, ਗੁਰਦਿੱਤਾ ਆਰਮੀ ਵਾਲਾ, ਨਿਰਮਲ ਸਰਪੰਚ ਬੁੱਟਰ, ਰਾਜਾ ਬਰਾੜ, ਜੱਗਾ ਪੁੱਛੋ, ਕਹਿ ਦਾ ਧੰਨਵਾਦ। ਉਧਰ ਦੇਖੀਏ ਨਾ ਓਏ ਨਿੱਕੂ, ਹੱਥ ਪਿੱਛੇ ਕਰ।
ਹੱਟ ਹੱਟ ਨਿੱਕੂ, ਪਿਆਰ ਦੇ ਨਾਲ ਨੌਜਵਾਨਾ, ਪਿਆਰ ਦੇ ਨਾਲ। ਲੋ ਖੇਡ ਮੈਦਾਨ ਦੇ ਵਿੱਚ ਫਿਰ ਕਬੱਡੀ ਪਾਉਣ ਦੇ ਲਈ।
ਸਾਡੇ ਵੱਡੇ ਵੀਰ ਲਿਆਦਾ ਫੌਜੀ ਛੰਨਾ, ਵਿੱਕੀ ਬਠਿੰਡਾ, ਹਰਮਨ ਭੁੱਚੋ, ਕਿੰਦਾ ਭੁੱਚੋ, ਪੰਮਾ ਭੁੱਚੋ ਵਾਲਾ ਤੇ ਕਰਨ ਭੁੱਚੋ ਨਹੀਂ ਆਏ ਹੋਏ ਐ। ਗੁਰਦਿੱਤ ਆਰਮੀ ਵਾਲਾ ਬੁੱਟਰ ਸਾਹਿਬ ਤੇ ਨਿਰਮਲ ਸਰਪੰਚ ਬੁੱਟਰ, ਰਾਜਾ ਬਰਾੜ, ਜੱਗਾ ਬਰਾੜ, ਸਾਡਾ ਵੀਰ ਭੁੱਚੋ ਵਾਲਾ ਉਚੇਚੇ ਤੌਰ ਤੇ ਆਏ ਹੋਏ ਐ।
ਆਏ
ਏ ਗਹਿਰਾ ਵਾਲਾ, ਇਹ ਗਹਿਰਾ ਵਾਲਾ ਇਕਬਾਲ ਹੈ, ਇਹ ਗਹਿਰਾ ਵਾਲਾ ਇਕਬਾਲ ਹੈ।
ਕਬੱਡੀ ਕਬੱਡੀ
ਉਹ Amargarh ਵਾਲੇ ਆਉਂਦਾ ਨਹੀਂ ਯਾਰ।
ਕਬੱਡੀ।
ਸਵਾਲ ਆ ਰਿਹਾ ਮੇਰੇ ਵੀਰੋ ਅੱਜ ਦੇ ਇਸ ਖੇਡ ਮੇਲੇ ਦਾ, ਸਾਰੀ ਸੰਗਤ ਦਾ, ਕਬੱਡੀ ਨੂੰ ਪਿਆਰ ਕਰਨ ਵਾਲਿਆਂ ਦਾ। ਔਰ ਜਦੋਂ ਕਹਿੰਦੇ ਵੀ ਗੁਰੂ ਦਾ ਦੁਆਰਾ ਹੀ ਨਜ਼ਦੀਕ ਹੋਵੇ, ਜਿਹੜੇ ਬਾਹਲੇ ਫਿਰਦੇ ਜਿੰਨਾ ਇੰਨਾ ਇੱਧਰ ਨੂੰ ਆਉਣ ਵਾਲੇ ਉਹਨਾਂ ਨੂੰ ਬਾਹਰ ਕਰ ਲਈਏ, ਨਹੀਂ ਤੇ ਮੈਚ ਦਾ ਕਰਿਸ਼ਮਾ ਖਰਾਬ ਹੋਵੇਗਾ।
ਸੋਨੀ ਕੋਟ ਫੱਤੇ ਦਾ ਨਾਲ ਕਹਿੰਦੇ ਸਾਡੇ ਸੋਨੀ ਕੋਟ ਫੱਤੇ ਦਾ, ਗੌਰੀ ਦਾ, ਨਾਲ ਆਸਾ ਮੋਟਰ ਦੇ ਜਸਵਿੰਦਰ ਦਾ। ਲੈ ਵੀ ਰਾਜਾ ਇੱਧਰ ਨੂੰ ਹੋ ਜਾ, ਪੜਾਕੇ ਚੱਲੀ ਜਾਂਦੇ ਆ, ਪੜਾਕੇ ਦੀ ਬੰਬ ਹੀ ਚੱਲੀ ਜਾਂਦੇ ਆ ਕਿ ਅਮਰਗੜ੍ਹ ਵਾਲੇ ਕਹਿੰਦੇ ਕੱਢਣਾ ਕਰੰਟ ਹੈ। ਉਹ ਸਾਰਾ ਪਿੰਡ ਨਾਲ ਖੜਾ ਖੁਸ਼ ਸਰਪੰਚ ਹੈ ਕਿ ਮਾਨ ਸਨਮਾਨ ਫਿਰ ਕਰਨਗੇ ਸਾਰੇ ਤੇ ਸਾਧਾਂ ਦੇ ਪਿੰਡਾਂ ਦੇ ਵਿੱਚ ਕਾਕੇ ਖਹਿਣਗੇ। ਅਮਰਗੜ੍ਹ ਪਿੰਡ ਵਿੱਚ ਸਿਰਾ ਲੱਗਣਾ, ਕਿਹੜੇ ਕਿਹੜੇ ਗੱਭਰੂ ਬੈਸਟ ਰਹਿਣਗੇ, ਕਿਹੜੇ ਕਿਹੜੇ ਗੱਭਰੂ ਬੈਸਟ ਰਹਿਣਗੇ। ਲੈ ਵੀ ਬਿੱਟੂ ਆਹ ਰੇਡ ਤੇ ਚੱਲਿਆ ਇਹ ਰਾਏ ਧਰਾਣੇ ਦੀ ਧਰਤੀ ਦਾ ਮੇਰੇ ਮਿੱਤਰੋ।
ਲਓ ਸਾਹਮਣੇ ਚਰਨੀ ਰਾਏ ਧਰਾਣੇ ਦੀ ਧਰਤੀ ਦਾ ਕਹਿੰਦੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਪਰ ਪੁਆਇੰਟ ਚਰਨੀ ਦਾ, ਚਰਨੀ ਦਾ ਪੁਆਇੰਟ ਆ।
ਚਰਨੀ ਦਾ Shinder Samra Tiger Sports Club New Zealand ਤੇ ਜੀਤਾ ਸਮਰਾ।
ਉਹ ਵੀ ਕਹਿੰਦੇ ਅੱਜ ਦੇ ਖੇਡ ਮੇਲੇ ਦੇ ਗੋਲਡਨ ਸਪਾਂਸਰ ਹੈ। ਨਿਊਜ਼ੀਲੈਂਡ ਗਏ, ਬਹੁਤ ਵੱਡੇ ਮਾਣ ਸਤਿਕਾਰ ਬਖਸ਼ਿਆ ਸ਼ਿੰਦਰ ਸਮਰੇ ਹੋਣਾ ਦਾ ਔਰ ਸੁਖਦੇਵ ਸਮਰੇ ਹੋਣਾ ਦਾ, ਹਰਜੀਤ ਰਾਏ ਹੋਣਾ ਦਾ, ਭਿੰਦੇ ਪਾਸਲੇ ਦਾ, ਰਮਵੀਰ ਸਮਰੇ ਦਾ, ਕਰਨੀ ਸਮਰੇ ਦਾ। ਉਹ ਪਰਿਵਾਰ ਦਾ ਕੋਈ ਦੇਣ ਨਹੀਂ ਦੇ ਸਕਦੇ, ਬੜੇ ਕਰਮਾਂ ਵਾਲੇ ਭਾਗਾਂ ਵਾਲੇ ਪਰਿਵਾਰ ਆ। ਲਓ ਅਗਲੀ ਰੇਡ ਇਸ ਵੇਲੇ ਨੌਜਵਾਨ ਪਾਉਣ ਦੇ ਲਈ ਵਾਧਾ ਹੋਇਆ। ਲੈ ਵੀ ਦੀਪੂ ਉਧਰ,
ਸਿਰਾ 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 ਓਏ ਗੱਭਰੂਆ, ਇਹ ਰੇਡ ਪੈ ਗਈ ਮੇਰੇ ਮਿੱਤਰੋ। ਇੱਕ ਪਾਸੇ ਕਾਲਾ ਉਗੋਕਿਆਂ ਵਾਲਾ, ਜੇ ਦੋ ਜੱਫੇ ਲਾਵੇਗਾ ਤਾਂ ਮੇਰੇ ਪੰਜਾਬੀ ਵੀਰੋ ਰਾਜਾ ਚਾਰ ਸਲੇਮਪੁਰ ਮਸੰਦਾ ਤੇ ਦੀਪੂ ਯੂ ਐਸ ਏ। ਸੋਨਾ ਹਾਲੈਂਡ ਕਹਿੰਦਾ ਪੰਜ ਸੌ ਪੰਜ ਸੌ ਪੰਜ ਸੌ ਜਾਫੀ ਨੂੰ।
ਪਰ ਪੁਆਇੰਟ ਚਰਨੀ ਦਾ ਮੇਰੇ ਵੀਰੋ, ਪੁਆਇੰਟ
ਪਰ ਨੰਬਰ ਵੀ ਐਸ ਭੱਟੀ, ਪੰਜਾਬੀ ਲੋਕ ਗਾਇਕ ਸਾਡਾ ਭਰਾ ਵੀ ਐਸ ਭੱਟੀ ਉਚੇਚੇ ਤੌਰ ਤੇ ਆਇਆ ਹੈ। ਮੈਂ ਬੇਨਤੀ ਕਰਦਾ ਵੀਰ ਨੂੰ ਉਹ ਪਲੀਜ਼ ਖੇਡ ਮੈਦਾਨ ਦੇ ਵੱਲ ਆ ਜਾਵੇ ਸਾਡੀ ਖੇਡ ਕਬੱਡੀ ਦਾ। ਕਿ ਛੇ ਛੇ ਗ੍ਰਾਮ ਹੀ ਰਹਿ ਗਿਆ,
ਬੀਐਸ ਭੱਟੀ, ਬੀਐਸ ਭੱਟੀ ਕਹਿੰਦੇ ਤਿੰਨ ਕੋਣੀ ਪਿੰਡ ਵਾਲਾ ਕਬੱਡੀ ਦਾ ਬੜਾ ਵੱਡਾ ਸ਼ਦਾਈ ਹੈ। ਬੀਐਸ ਭੱਟੀ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਛੇ ਗ੍ਰਾਮ ਹੀ ਰਹਿ ਗਿਆ ਮੱਚ ਕੇ ਖੂਨ ਸ਼ਰੀਕਾਂ ਦਾ। ਆਹ ਬਾਈ ਨੇ ਗਾਣਾ ਗਾਇਆ ਮੇਰੇ ਵੀਰੋ, ਇਹ ਹੈ ਸਾਡੀ ਪਿੰਡਾਂ ਦੀ ਸ਼ਾਨ ਬੀ ਐਸ ਭੱਟੀ ਪੰਜਾਬੀ ਲੋਕ ਗਾਇਕ ਦਾ ਉਚੇਚੇ ਤੌਰ ਤੇ ਸਨਮਾਨ।
ਲਓ ਕਲਿਆਣਾ ਵਾਲਾ, ਪਰ ਪੁਆਇੰਟ ਧਾਵੀ ਦਾ। ਲਓ ਅਗਲੀ ਰੇਡ ਪੈ ਗਈ ਆ। ਉਧਰ ਕਹਿੰਦੇ ਸਾਬੀ ਢੰਡੋਵਾਲ ਮੇਰੇ ਵੀਰੋ ਇਟਲੀ ਦੇ ਵਿੱਚ, ਨਾਲ ਢੁੱਡ ਭਾਜੀ ਤੇ ਨਾਲ ਮੇਰੇ ਵੀਰਿਓ ਤੇਜਾ ਪੱਟਾ ਖੀਰਾ ਵਾਲੀ।
ਏ ਏ ਆ ਏ ਏ ਆ ਨੰਬਰ ਰੇਡਰ ਦਾ ਬਾਈ, ਪੁਆਇੰਟ ਰੇਡਰ ਦਾ, ਪੁਆਇੰਟ ਰੇਡਰ ਦਾ ਵੀਰੇ ਕਾਲੇ ਪੁਆਇੰਟ।
ਪੁਆਇੰਟ ਰੇਡਰ ਦਾ, ਪੁਆਇੰਟ ਰੇਡਰ ਦਾ। ਦੀਪੂ ਇੱਕੋ ਮਿੰਟ। ਉਧਰ ਇਟਲੀ ਤੋਂ ਸਾਬੀ ਢੰਡੋਵਾਲ ਔਰ ਤੇਜਾ ਪੱਡਾ।
ਖੀਰਾਂ ਵਾਲੀ ਇਟਲੀ ਤੇ ਨਾਲ ਕਹਿੰਦੇ ਮੇਰੇ ਵੀਰੋ ਸਾਡੇ ਬਹੁਤ ਸਤਿਕਾਰ ਢੁੱਡ ਭਾਜੀ ਸੈਦੋਕੇ ਵਾਲਾ ਕੁਲਦੀਪ ਬਾਈ, ਸੋਨੀ ਬਾਈ, ਉਹ ਵੀ ਇਟਲੀ ਦੇ ਵਿੱਚ ਬਹੁਤ ਸਤਿਕਾਰਯੋਗ ਭਰਾ ਨੇ, ਅੱਜ ਦੇ ਖੇਡ ਮੇਲੇ ਦਾ ਲਾਈਵ ਆਨੰਦ ਮਾਣ ਰਹੇ ਆ। ਬਹੁਤ ਬਹੁਤ ਧੰਨਵਾਦ। ਲੈ ਵੀ ਬੀ ਐਸ ਭੱਟੀ, ਤੇਰਾ ਧੰਨਵਾਦ ਭਰਾ, ਬਹੁਤ ਸਤਿਕਾਰਯੋਗ ਭਰਾ ਏ ਸਾਡਾ ਵੀਰ।
ਅੱਜ ਦੇ ਮੇਲੇ ਤੇ ਪਿੰਦਾ ਬਰਾੜ ਕੋਟਲਾ, ਰਜੀਵ ਨੰਨੜ, ਦੀਪ ਢੱਡਰੀਆਂ ਉਹਨੇ ਵੀ ਆਨੰਦ ਮਾਣਦੇ ਆ ਮੇਰੇ ਵੀਰੋ। ਸਾਡਾ ਵੀਰ
ਆਹ ਪੁਆਇੰਟ ਕਹਿੰਦੇ ਹੋਲਡ ਹੈ, ਅਮਰਗੜ੍ਹ ਵਾਲੇ ਪੁਆਇੰਟ ਜਿਹੜਾ ਉਹ ਹੋਲਡ ਕੀਤਾ ਗਿਆ। ਲਓ ਹਾਰਦੇ ਨਹੀਂ ਹੁੰਦੇ ਕਦੇ ਮਰਦ ਪਲੇਅਰ, ਬਸ ਹੌਸਲੇ ਬਣਾ ਕੇ ਸਦਾ ਪੰਪ ਰੱਖਿਓ। ਇਹ ਕਹਿੰਦੇ ਮੋਟਾ ਮੋਟਾ
ਅਸੀਂ ਜ਼ਰੂਰ ਜਾਰੀ ਜੰਗ, ਜਾਰੀ ਜੰਗ, ਓਏ ਅਮਰਗੜ੍ਹ ਵਾਲੇ ਆਉਂਦਾ ਯਾਰ।
ਮੋਟਾ, ਕਿਆ ਬਾਤ, ਕਿਆ ਬਾਤ ਮੇਰੇ ਵੀਰੋ, ਕਿ ਬਿੱਟੂ ਦਾ ਹੱਥ ਪੱਕਾ, ਮੱਖਣ ਦਾ ਜੱਫਾ, ਪੱਪੂ ਦਾ ਧੱਕਾ, ਤਿੰਨੇ ਕਹਿਰ ਮਚਾਉਂਦੇ ਨੇ। ਕਾਲੂ ਦੀ ਲੋਰ, ਕਿੰਦੇ ਦੀ ਤੋਰ, ਦੁੱਲੇ ਦਾ ਜ਼ੋਰ, ਇਹ ਗੱਭਰੂ ਹੱਥ ਨਾ ਆਉਂਦੇ ਨੇ। ਇੱਕ ਬੰਦਾ ਖੜਨਾ ਨੱਟੂ ਦਾ, ਅੜਨਾ ਪਾਲੇ ਦਾ, ਚੜਨਾ ਚੜਨਾ, ਤਿੰਨੇ ਅੱਤ ਕਰਾਉਂਦੇ ਨੇ।
ਆ ਸੇ ਆ ਇੱਕ ਆ।
ਆਹ ਸਵਾਦ ਕਬੱਡੀ, ਕਿਆ ਬਾਤ, ਕਿਆ ਬਾਤ,
ਓਏ ਅਮਰਗੜ੍ਹ ਵਾਲੇ, ਓਏ ਅਮਰਗੜ੍ਹ ਵਾਲੇ ਖੁਸ਼ ਹੈ ਕਿ ਨਹੀਂ?
ਕਿਆ ਬਾਤ,
ਇੱਕ ਲਲਕਾਰਾ ਦਾ ਮਾਰ ਦਿਓ।
ਕਿਆ ਬਾਤ,
ਹਾਂਜੀ, ਪ੍ਰਬੰਧਕ ਕਮੇਟੀ ਬੀਐਸ ਭੱਟੀ ਦਾ ਸਨਮਾਨ ਕਰ ਦਿਓ। ਉਹ ਦਰਸ਼ਕ ਵੀਰੋ, ਜੇ ਪ੍ਰਬੰਧ ਵਧੀਆ ਤੇ ਟੀਮਾਂ ਵਧੀਆ ਲੱਗੀਆਂ, ਤਾੜੀ ਮਾਰ ਦਿਓ, ਲਲਕਾਰਾ ਨਹੀਂ, ਤਾੜੀ ਮਾਰ ਦਿਓ।
ਕਿਆ ਬਾਤ। ਹੁਣ ਸਨਮਾਨ ਬੀ ਐਸ ਭੱਟੀ ਦਾ, ਦੋ ਕਰੇਟਾਂ ਰਹਿ ਗਈਆਂ, ਫੇਰ ਹੀ ਕਰਾਂਗੇ ਕਿਉਂਕਿ ਮੈਚ ਦਾ ਜਿਹੜਾ ਰੰਗ ਆ ਉਹ ਵੱਝਿਆ ਹੋਇਆ ਏ।
ਮੈਂ ਵੀ ਬੀਐਸ ਭੱਟੀ, ਹੁਣ ਤਾਂ ਦੋ ਕੁ ਮਿੰਟ ਬਹਿ ਜਾ ਬਾਈ ਬਣ ਕੇ।
ਇਸ ਮੈਚ ਦੇ ਵਿੱਚੋਂ ਉਗੋਕਿਆਂ ਦੀ ਟੀਮ ਆ ਦੇਖ ਲਓ ਬਾਈ।